Migraine ਦੀਆਂ ਜਿੰਨੀਆਂ ਕੁੜੀਆਂ, ਜਿੰਨੀਆਂ ਭੈਣਾਂ, ਜਿੰਨੀਆਂ ਬੀਬੀਆਂ ਗੋਲੀ ਖਾਂਦੀਆਂ ਨੇ, ਤੁਸੀਂ ਕਦੇ ਇਹ ਦੇਖਿਆ ਕਿਸੇ ਨੂੰ ਕਦੇ ਅੱਜ ਤੱਕ ਇੱਕ ਵੀ ਔਰਤ ਮੈਨੂੰ ਆ ਕੇ ਖੜ੍ਹੀ ਹੋ ਕੇ ਇਹ ਕਹਿ ਦੇਵੇ ਵੀ Migraine ਦੀ ਗੋਲੀ ਖਾਣ ਦੇ ਨਾਲ ਸਾਡਾ Migraine ਦਾ ਦਰਦ ਬੰਦ ਹੋ ਗਿਆ, ਪੱਕੇ ਤੌਰ 'ਤੇ ਠੀਕ ਹੋ ਗਿਆ, ਅਸੀਂ ਮਹੀਨਾ ਗੋਲੀ ਖਾਧੀ ਸੀ, ਅਸੀਂ 2 ਮਹੀਨੇ ਖਾਧੀ ਸੀ ਅਤੇ ਸਾਡਾ ਦਰਦ, ਸਿਰ ਦਰਦ ਬੰਦ ਹੋ ਗਿਆ? ਇੱਕ ਵੀ ਆ ਕੇ ਕਹਿ ਦੇਵੇ। ਇਸ ਚੀਜ਼ ਦਾ ਮੈਂ ਉਹ ਕਰਦਾ। ਕਿਉਂ? ਕਿਉਂਕਿ ਉਹ Migraine ਦੀ ਗੋਲੀ ਸਿਰ ਦਰਦ ਵਾਸਤੇ, Migraine ਦੇ ਦਰਦ ਵਾਸਤੇ ਬਣੀ ਓ ਨਹੀਂ, ਉਹ ਸਿਰਫ ਇੱਕ ਨਸ਼ਾ ਦਿੰਦੀ ਹੈ ਸਰੀਰ ਨੂੰ। Migraine ਤੁਹਾਡਾ ਪੈਦਾ ਕਿਉਂ ਹੁੰਦਾ? ਤੁਹਾਡੇ ਪੇਟ ਦੀ ਬਿਮਾਰੀ ਹੈ, ਤੁਹਾਡੇ ਪੇਟ ਦੀ ਗੈਸ ਹੈ, ਤੁਹਾਡੇ ਪੇਟ ਦਾ ਤੇਜ਼ਾਬ ਹੈ, ਉਹ ਤੇਜ਼ਾਬ ਬਣ ਕੇ ਤੁਹਾਡੇ ਦਿਮਾਗ ਨੂੰ ਚੜ੍ਹਦਾ, ਇਸ ਕਰਕੇ Migraine ਹੁੰਦਾ, ਇਸੇ ਕਰਕੇ ਸਾਡਾ ਸਰਵਾਈਕਲ ਹੁੰਦਾ।
ਤੇ ਫਿਰ ਕੀ ਕਾਰਨ ਹੁਣ ਉਹ ਜੇ ਉਹ ਦਵਾਈ ਛੱਡਣਾ ਚਾਹੁੰਦੀਆਂ ਨੇ, ਗੋਲੀ ਛੱਡ,
ਉਹਦਾ ਕਾਰਨ ਸਾਰਾ ਇਹ ਵੀ ਆਪਣੇ ਪੇਟ ਨੂੰ ਸਹੀ ਕਰੋ ਪਹਿਲਾਂ, ਖਾਣ ਪੀਣ ਦਾ ਸਭ ਤੋਂ ਪਹਿਲਾਂ ਧਿਆਨ ਕਰੋ।
ਖਾਣ ਪੀਣ ਦਾ ਧਿਆਨ ਰੱਖ।
ਹੁਣ ਤੁਸੀਂ ਦੇਖੋ, ਮੇਰਾ ਇੱਕ ਸਿੱਖ ਸਾਡਾ ਅਸੀਂ ਸੁੱਖ ਯੋਗ ਸਾਡਾ ਸਿਰਪ ਹੈ, ਅਸੀਂ ਬੜੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੋਕਾਂ ਨੇ ਵਰਤ ਲਿਆ ਹੁਣ ਤੱਕ ਉਹ।
ਹੂੰ ਹੂੰ
ਤੁਸੀਂ ਇਹ ਕਹਿ ਲਓ ਵੀ ਜਿਨ੍ਹਾਂ ਬੀਬੀਆਂ ਇਹ ਕਹਿੰਦੀਆਂ ਸੀਗੀਆਂ ਵੀ ਸਾਡਾ ਸਿਰ ਦਰਦ ਕਿੰਨੇ ਸਾਲਾਂ ਤੋਂ ਹਟ ਨਹੀਂ ਰਿਹਾ, ਉਹ ਪੀਣ ਨਾਲ ਸਿਰ ਦਰਦ ਠੀਕ ਹੋ ਗਿਆ ਸੁੱਖ ਯੋਗ ਦੇ ਪੀਣ ਨਾਲ।
ਸੁੱਖ ਯੋਗ ਦੇ ਪੀਣ ਨਾਲ।
ਉਹਦਾ ਤੁਸੀਂ ਦੇਖੋ ਉਹਦਾ ਕਾਰਨ ਕੀ ਹੈ। ਉਹਨੇ ਸਭ ਤੋਂ ਵੱਡਾ ਕਾਰਨ ਹੈ, ਉਹਨੇ ਅੰਦਰੋਂ ਗੰਦਗੀ ਕੱਢਣੀ ਆ, ਤੁਹਾਡੇ ਲੀਵਰ ਨੂੰ ਸਾਫ਼ ਕਰਨਾ ਹੈ, ਤੁਹਾਡੇ ਲੀਵਰ ਦਾ ਤੇਜ਼ਾਬ ਖਤਮ ਕਰਨਾ, ਤੁਹਾਡੀ ਗੈਸ ਖਤਮ ਕਰਨੀ ਹੈ। ਜਦੋਂ ਤੁਹਾਡਾ ਤੇਜ਼ਾਬ ਹੈ, ਗੈਸ ਹੈ, ਉਹ ਖਤਮ ਹੋ ਗਿਆ, ਤੁਹਾਡਾ Migraine, ਤੁਹਾਡਾ ਸਰਵਾਈਕਲ, ਤੁਹਾਡੇ ਪੇਟ ਸਾਰਾ ਕੁਝ ਠੀਕ ਹੋ ਗਿਆ।
ਹੂੰ
ਉਹ ਗੱਲ ਕਹਾਣੀ ਹੈ। ਡਾਕਟਰ ਕੀ ਕਰਦੇ ਨੇ? ਡਾਕਟਰਾਂ ਨੇ ਕਦੇ ਇਹ ਰਾਏ ਨਹੀਂ ਦੇਣੀ ਵੀ ਤੁਹਾਡਾ ਰੋਗ ਆ ਜਿਹੜਾ ਉਹ ਪੈਦਾ ਕਿੱਥੋਂ ਹੁੰਦਾ ਅਤੇ ਤੁਹਾਡੀ ਬਿਮਾਰੀ ਸ਼ੁਰੂ ਕਿੱਥੋਂ ਹੁੰਦੀ ਹੈ। ਤੁਹਾਡੇ ਰੋਗ ਨੂੰ ਦੱਬਣਾ, ਉਹਦੀ ਜੜ੍ਹ ਨੂੰ ਨਹੀਂ ਦੱਬਣਾ ਕਦੇ ਵੀ, ਹਾਂ ਵੀ ਇਹ ਪੈਦਾ ਕਿੱਥੋਂ ਹੋਇਆ, ਇਹਨੇ ਠੀਕ ਕਿੱਦਾਂ ਹੋਣਾ।
ਹੂੰ
ਕਿਉਂਕਿ ਜੇ ਉਹ ਪਾਲਿਸੀ ਮਰੀਜ਼ 'ਤੇ ਵਰਤਤੀ, ਮਰੀਜ਼ ਨੇ ਠੀਕ ਹੋ ਜਾਣਾ ਅਤੇ ਇੱਥੇ ਤਾਂ ਹੋਸਪਿਟਲ ਵਿਹਲੇ ਹੋ ਜਾਣਗੇ।
ਤੇ ਮੁੜ ਕੇ ਆਉਣਾ ਨਹੀਂ ਫਿਰ।
ਇਹ ਸਭ ਤੋਂ ਵੱਡੀ ਪਾਲਿਸੀ ਚੱਲਦੀ ਹੈ।
ਤੁਸੀਂ ਬਹੁਤ ਖੁੱਲ੍ਹ ਕੇ ਬੋਲ ਰਹੇ ਹੋ ਅੱਜ,
ਦੇਖੋ, ਇਹ ਅਸਲੀਅਤ ਹੈ। ਮੈਂ ਬਹੁਤ ਕੁਦਰਤ ਦੇ ਨੇੜੇ ਰਹਿਣ ਵਾਲਾ ਇਨਸਾਨ ਹੈ। ਮੈਂ ਕਦੇ ਅੱਜ ਤੱਕ ਜ਼ਿੰਦਗੀ 'ਚ ਕਿਸੇ ਨੂੰ ਬੇਈਮਾਨੀ ਨਾਲ ਸਲਾਹ ਨਹੀਂ ਦਿੱਤੀ ਹੈਗੀ।
ਡਰ ਨਹੀਂ ਲੱਗਦਾ?
ਅਤੇ ਮੈਂ ਇਹ ਸੋਚਦਾ ਹੁੰਦਾ ਵੀ ਜੇ ਤੁਸੀਂ ਅੱਜ ਨਾ, ਮੈਂ ਬਹੁਤ ਡਾਕਟਰਾਂ ਨੂੰ ਸੋਸ਼ਲ ਮੀਡੀਆ 'ਤੇ ਵੀ, ਰੀਲਾਂ ਦੇ ਵਿੱਚ ਵੀ ਦੇਖਦਾ ਹੁੰਦਾ ਵੀ ਲੋਕ ਨਾ, ਬਹੁਤ ਡਾਕਟਰ ਨਾ ਮਰੀਜ਼ਾਂ ਨੂੰ ਗੁੰਮਰਾਹ ਕਰਦੇ ਨੇ, ਆਹ ਕਰ ਦਾਂਗੇ ਜੀ, ਵਾਹ ਕਰ ਦਾਂਗੇ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਅੱਜ ਕਿਸੇ ਇਨਸਾਨ ਨੂੰ, ਕਿਸੇ ਮਰੀਜ਼ ਨੂੰ ਬੇਈਮਾਨੀ ਨਾਲ ਸਲਾਹ ਦਓਗੇ ਨਾ, ਤਾਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹ ਬਰਬਾਦ ਹੋ ਜਾਂਦੀਆਂ ਨੇ।
ਹੂੰ।
ਸਭ ਤੋਂ ਵੱਧ ਆਉਣ ਵਾਲਾ ਤੁਹਾਡੇ ਹਾਲਾਤ ਆ ਤੁਹਾਡੇ ਬੱਚਿਆਂ ਦੇ ਵਿੱਚ ਨੂੰ, ਤੁਹਾਡੀ ਜਿਹੜੀ ਕਮਾਈ ਤੁਸੀਂ ਅੱਜ ਗਲਤ ਤਰੀਕੇ ਨਾਲ ਕਰ ਲਓਗੇ, ਕਿਸੇ ਮਰੀਜ਼ ਨੂੰ ਗਲਤ ਰਾਏ ਦੇ ਕੇ ਉਹ ਤੋਂ ਪੈਸੇ ਲੈ ਲਓਗੇ, ਪਰ ਆਉਣ ਵਾਲੀ ਜਿਹੜੀ ਤੁਹਾਡੀ ਪੀੜ੍ਹੀ ਹੈ, ਤੁਹਾਡੀ ਔਲਾਦ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਂਦੀ ਹੈ। ਮੈਂ ਮੇਰੀ ਜ਼ਿੰਦਗੀ ਦਾ ਇਹ ਮੈਂ ਆਲੇ ਦੁਆਲੇ ਜੋ ਦੇਖਿਆ, ਨਿਚੋੜ ਕੱਢਿਆ, ਜਾਂ ਇਹ ਮੈਂ ਹਰ ਵੇਲੇ ਸੋਚਦਾ ਹੁੰਦਾ, ਇਹ ਅਸਲੀਅਤ ਹੈ। ਅੱਜ ਦੇ ਸਮੇਂ ਦੇ ਵਿੱਚ ਇਨਸਾਨ ਇਸ ਚੀਜ਼ ਨੂੰ ਸੋਚਦਾ ਨਹੀਂ, ਪਰ ਉਹਦੇ ਨਤੀਜੇ ਜਦੋਂ ਬਾਅਦ 'ਚ ਨਿਕਲਦੇ ਆ ਨਾ, ਫਿਰ ਤੁਸੀਂ ਇਹ ਕਹਿ ਲਓ, ਮੈਂ ਇਹ ਕਹਿਣਾ ਹੁੰਦਾ ਵੀ ਉੱਥੇ ਇਨਸਾਨ ਦੇ ਫਿਰ ਹੰਝੂ ਆ ਨਾ ਜਿਹੜੇ, ਉਹ ਗਲੇ 'ਚੋਂ ਉਤਰਦੇ ਆ, ਅੱਖ 'ਚੋਂ ਨਹੀਂ ਨਿਕਲਦੇ।
ਹੂੰ।
ਇਹ ਅਸਲੀਅਤ ਹੈ।